ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੇਰੀ ਮੰਮੀ ਆਈ ਹੋਈ ਹੈਗੀ ਤੌਲਾਵਾਲ ਵਾਲੀ ਪਿੰਡੋਂ, ਤੇ ਮੇਰੇ ਵਾਸਤੇ ਲੈ ਕੇ ਆਈ ਹੈਗੀ ਸੂਟ। ਤੇ ਸੂਟ ਕਢਾਇਆ ਹੈਗਾ ਉੱਥੇ ਗਵਾਂਢੀਆਂ ਦੇ, ਗਵਾਂਢੀਆਂ ਦੀ ਕੁੜੀ ਕੱਢਦੀ ਹੈਗੀ ਸੂਟ। ਕਹਿੰਦੀ ਸਾਰੀਆਂ ਕੁੜੀਆਂ ਨੇ ਕਢਾ ਲਏ, ਤੈਂ ਨਹੀਂ ਕਢਾਇਆ ਹੈਗਾ ਸੂਟ, ਤੇ ਤੈਨੂੰ ਮੈਂ ਕਢਾ ਕੇ ਦੇਊਂਗੀ ਸੂਟ। ਤੇ ਇਹਨੇ ਕ੍ਰਿਸ ਨੇ ਦਿੱਤੇ ਸੀ ਵਾਸਤੇ ਕਢਾਉਣ ਨੂੰ ਮੈਂ ਤੈਨੂੰ?
ਨਾ ਪੁੱਤ, ਮੈਂ ਤਾਂ ਉੱਥੇ ਲਿਆਈ ਤੀ।
ਅੱਛਾ।
ਮੈਨੂੰ ਐ ਹੋ ਗਿਆ, ਦੇਖੀ ਸਾਰੀਆਂ ਕੁੜੀਆਂ ਕਢਾ ਕਢਾ ਲੈ ਕੇ ਵਗ ਗਈਆਂ, ਤੂੰ ਤਾਂ ਨਾਂ ਹੀ ਨਹੀਂ ਲੈਤਾ ਨਾ ਸੂਟ ਕਢਾਉਣ ਦਾ।
ਮੈਂ ਤਾਂ ਪਤਾ ਤਾਂ ਹੈਗਾ, ਕੱਪੜੇ ਲੀੜੇ ਬਸ ਬਰਬਾਦ ਨਹੀਂ ਕਰਦੀ।
ਕਹਿੰਦਾ ਸੂਟ ਕਢਾਉਣ ਦਾ ਨਾਂ ਹੀ ਨਹੀਂ ਲੈਤਾ। ਸਾਰੀਆਂ ਕੁੜੀਆਂ ਲਵੇ ਆ, ਸਾਡੇ ਮਨਪ੍ਰੀਤ ਗਵਾਂਢੀਆਂ ਦੀ ਕੁੜੀ, ਉਹ ਕੱਢਦੀ ਹੈਗੀ।
ਹਾਂ।
ਦੇਖੀ ਨਾ, ਮੈਂ ਤਾਂ ਕਿਹਾ, ਮੈਂ ਕਿਹਾ ਮੈਨੂੰ ਤਾਂ ਚਾਅ ਹੈਗਾ, ਇੱਕ ਸੂਟ ਪਿਲਸਣ ਚ ਲੱਗ ਜੂਗਾ ਕਿਸੇ ਵਿੱਚ ਸੂਟ ਆ ਗਿਆ ਇੱਕ ਪਿਲਸਣ ਦਾ, ਵਿੱਚ ਹੀ ਕਢਾਈ ਆ ਗਈ। ਮੈਂ ਤਾਂ ਕਢਾ ਕੇ ਦਿੰਦੀ ਆਂਗੀ।
ਅੱਛਾ।
ਮਨਪ੍ਰੀਤ, ਮੈਂ ਕਿਹਾ ਤੂੰ ਮਨਦੀਪ ਨੀ ਨਾਂ ਲੈਂਦੀ ਹੈਗੀ, ਤੂੰ ਕੱਢ ਕੇ ਦੇ ਸੂਟ। ਮੈਂ ਕਿਹਾ ਮੈਨੂੰ ਤੇਰੇ ਕੋਲ ਸੂਟ ਦੀ ਕਢਾਈ ਵੀ ਸੋਹਣੀ ਲੱਗਦੀ ਆ।
ਸਫਾਈ ਵਧੀਆ ਹਨਾ, ਸਫਾਈ ਵੀ ਵਧੀਆ ਦਿੰਦੀ ਆ, ਨਹੀਂ ਹੈਗਾ ਕੋਈ ਤਾਗਾ ਤਾਗਾ।
ਹਾਂ, ਕਢਾਈ ਵੀ ਸੋਹਣੀ ਲੱਗਦੀ ਆ ਮੈਨੂੰ, ਸਫਾਈ ਵੀ ਸੋਹਣੀ ਲੱਗਦੀ ਹੈਗੀ।
ਹਾਂ।
ਮੈਂ ਮਨਦੀਪ ਨੀ ਨਾਂ ਲੈਂਦੀ ਇੱਕ ਸੂਟ, ਮੈਂ ਕਿਹਾ ਮੈਨੂੰ ਚਾਅ ਹੈਗਾ, ਮੈਂ ਕਢਾ ਕੇ ਦਿੰਦੀ ਹੈਗੀ।
ਅੱਛਾ, ਕਢਾਈ ਤਾਂ ਸੋਹਣੀ ਹੈਗੀ, ਇੱਕ ਤਾਂ ਗਲੇ ਤੇ ਕਢਾਈ ਹੈਗੀ, ਇੱਕ ਪੌਂਚਿਆ ਤੇ ਆ।
ਹਾਂ ਇੱਕ, ਹਾਂ
ਇਹਦਾ ਵਿਆਹ ਸ਼ਾਦੀ 'ਚ ਕਿਵੇਂ ਮਰਜ਼ੀ ਪਾ ਲਾ, ਫੰਕਸ਼ਨ ਵਾਸਤੇ ਵਧੀਆ ਨੇ ਸੂਟ।
ਹਾਂ, ਇੱਕ ਸਲਵਾਰ ਤੇ ਵੀ ਆਊਗੀ ਪੁੱਤ ਮੈਨੂੰ ਲੱਗਦਾ।
ਹਾਂ, ਇਹਦੇ ਪੌਂਚਿਆਂ ਤੇ ਵੀ ਆ, ਪੌਂਚਾ ਵਰਕ ਵੀ ਨੇ ਇਹਦੇ।
ਹਾਂ, ਪਹੁੰਚਿਆ ਸਲਵਾਰਾਂ ਤੇ ਵੀ ਹੈ।
ਹਾਂ, ਆਹ ਤੇ ਆ ਪੌਂਚਾ ਵਰਕ ਨੇ, ਪੌਂਚਿਆਂ ਤੇ ਵੀ ਐ ਬੇਲ ਜੀ ਪਾਈ ਹੋਈ ਹੈਗੀ ਤੇ ਬਾਵਾਂ ਤੇ ਵੀ ਹੈਗੀ, ਤੇ ਆ ਨੀਚੇ ਘੇਰੇ ਤੇ ਲੰਬੀਆਂ ਵੇਲਾਂ ਨੇ, ਜਿਵੇਂ ਆਪਾਂ ਉਹ ਕਰ ਲਾਂਗੇ।
ਹਾਂ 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 ਪੁੱਤ, ਮੈਨੂੰ ਹੈਗਾ। ਹਾਂ, ਨਾ ਕੱਢਦੀ ਬਹੁਤ ਵਧੀਆ ਮਨਪ੍ਰੀਤ, ਇਹੋ ਜਿਹੀ ਗੱਲ ਨਹੀਂ ਹੈਗੀ, ਬਹੁਤ ਵਧੀਆ ਕੱਢਦੀ ਹੈ।
ਹੂੰ। ਨਾ ਸੋਹਣਾ ਗਾ ਸੂਟ।
ਹਾਂ, ਸਫਾਈ ਵੀ ਦਿਖਾ ਰਹੀ ਹੈ ਦੇਖ।
ਆ ਜਿਹੜਾ ਦੁਪੱਟਾ ਹੈਗਾ, ਤੈਨੂੰ ਪਤਾ ਕਿਦਾਂ ਦਾ ਇਹ?
ਹਾਂ, ਤੈਨੂੰ ਮੈਂ ਤਾਂ ਲੈ ਕੇ ਗਈ ਸੀ ਤਾਂ ਇੱਥੋਂ, ਮੈਂ ਕਿਹਾ ਤੂੰ ਤਾਂ ਸਾਂਭ ਕੇ ਰੱਖਦੀ ਆ ਪੁੱਤ, ਤੈਨੂੰ ਪਤਾ ਹੋਣਾ ਕਿਦੋਂ ਦਾ।
ਹਾਂ, ਇਹ ਉਹ ਹੈ ਮੇਰੇ ਵਿਆਹ ਵੇਲੇ ਦਾ, ਕਿਤੇ ਦਾ ਬਰੀਆਂ ਦਾ, ਬਰੀ ਵਾਲੇ ਸੂਟ ਨਾਲ ਦਾ।
ਅੱਛਾ।
ਇਹਦੇ ਤਾਂ ਮੈਂ ਧੋ ਵੀ ਨਹੀਂ ਪਾਈ ਹਲੇ ਤੱਕ।
ਅੱਛਾ। ਮੈਂ
ਮੈਂ ਕੱਪੜੇ ਲੀੜੇ ਦੇ ਪੈਸਾ ਦਾ ਬਰਬਾਦ ਜਿਹਾ ਘੱਟ ਹੀ ਕਰਦੀ ਆਂਗੀ।
ਨਾ ਠੀਕ ਆ ਪੁੱਤ, ਹਨਾ ਵੀ ਪੈਸਾ ਤਾਂ ਉੱਥੇ ਲਾਵੇ ਜਿੱਥੇ ਕੰਮ ਵੀ ਆਵੇ।
ਹੋਰ ਐ ਸਾਂਭਿਆ ਕਰੂ।
ਮੈਂ ਮਨਪ੍ਰੀਤ ਨੂੰ ਕਿਹਾ ਤੇ ਮੈਂ ਕਿਹਾ ਦੁਪੱਟੇ ਜਿਹੇ ਦੇ ਨਾਲ ਦੀ ਕੁੜਤੀ ਦਾ ਸਵਾ ਦੀ
ਥੋੜਾ ਜਿਹਾ ਫਰਕ ਰਹਿ ਗਿਆ ਮੈਨੂੰ ਤਾਂ ਐਂ ਲੱਗਦਾ ਹਨਾ।
ਅੱਛਾ।
ਆ ਦੇਖ,
ਨਾ ਜੇ ਨਾ ਉਹ ਹੋਇਆ ਚੱਲ ਹੋਰ ਲੈ ਲਈ ਹਨਾ, ਹੁਣ ਤਾਂ ਆਹ ਬੁੱਟੀ ਤਾਂ ਐ ਜੱਚਦੀ ਆ ਉਧਰ ਉਧਰ ਹੀ।
ਮੈਂ ਦੁਪੱਟਾ ਹੋਰ ਲਿਆਉਂਗੀ।
ਜੇ ਨਹੀਂ ਉਹ ਹੋਇਆ ਤੈਨੂੰ ਹੋਰ ਲੈ ਲਈ, ਆਪਦਾ ਡਾਈ ਕਰਾ ਲਈ ਕਈ ਭਾਂਤੀ।
ਹਾਂ, ਥੋੜਾ ਜਿਹਾ ਫਰਕ ਹੈਗਾ। ਹੂੰ।
ਤੇਰੇ ਵੀ ਪਸੰਦ ਆ ਨੀ ਭੈਣੇ?
ਨਾ, ਵਧੀਆ ਸੋਹਣਾ ਹੈ।
ਵਧੀਆ ਸੂਟ ਤਾਂ ਨਾ।
ਉਹੀ ਲੱਗਦਾ ਸਿਉਂਕ ਜਦੋਂ ਪਾ ਲਿਆ, ਚੁੰਨੀ ਲੈ
ਹੈਂ?
ਨਾ ਸੋਹਣਾ ਲੱਗੂਗਾ ਸੂਟ ਤਾਂ।
ਲਈ, ਉਦੋਂ ਸੋਹਣਾ ਲੱਗੂਗਾ।
ਹੋਰ
ਅਰੇ ਮੈਂ ਲਾ ਕੇ ਦੇਖਦੀ ਹਾਂ, ਸੋਹਣਾ ਬਣ ਲੱਗੂਗਾ ਸੂਟ ਤਾਂ, ਇਹੋ ਜਿਹੀ ਗੱਲ ਨਹੀਂ, ਸੂਟ ਵਧੀਆ ਗਾ।
ਹੋਰ ਸਾਡਾ ਪਤਾ ਨੀ ਕੀ ਕੁੜੀਆਂ ਨੂੰ ਰਿਵਾਜ ਹੋ ਗਿਆ, ਕਈ ਕਈ ਕਢਾ ਕੇ ਲੈ ਗਈਆਂ। ਮਨਦੀਪ ਦਾ ਸੁਭਾਅ ਥੋੜਾ ਜਿਹਾ ਖਰਚਾ ਘੱਟ ਹੀ ਕਰਦੀ ਆ।
ਹੋਰ ਬਾਲ ਹੋਰ ਮੈਂ ਤਾਂ ਘੱਟ ਹੀ ਕਰਦੀ ਆ, ਪਹਿਲੇ ਵੀ ਮੈਂ ਘੱਟ ਕਰਦੀ ਆ, ਐ ਨਹੀਂ ਹੈਗਾ।
ਹਾਂ, ਉੱਥੇ ਵੀ ਨਹੀਂ ਕਰਦੀ ਇਹ ਕੁਮਾਰੀ ਹੁੰਦੀ, ਇਹਨੂੰ ਸੁਭਾਅ ਹੈਗਾ ਥੋੜਾ ਜਿਹਾ, ਖਰਚਾ ਘੱਟ ਹੀ ਕਰਦੀ ਹੈ।
ਹਾਂ, ਕੁਮਾਰੀ ਹੁੰਦੀ ਵੀ ਘੱਟ ਕਰਦੀ ਸੀ ਖਰਚਾ, ਤੇ ਵਿਆਹ ਤੋਂ ਬਾਅਦ ਵੀ ਘੱਟ ਹੀ ਕਰਿਆ ਕਰਨਾ, ਨਹੀਂ ਕਰਦੀ ਸੂਟਾਂ ਦੇ ਬਰਬਾਦ ਪੈਸੇ।
ਘੱਟ ਹੀ ਲੈਂਦੀ ਹੈਗੀ, ਇੰਨੇ ਵੀ ਲੈਂਦੀ ਨਹੀਂ ਹੈਗੀ। ਕੱਪੜੇ ਲੀੜੇ ਤੇ ਘੱਟ ਹੋਣੀ ਆ, ਹੋਰ ਚੀਜ਼ ਬਣਦੀ ਹੋਵੇ ਉਹਦੀ ਪੈਸਾ ਲਾ ਦੇਣੀ ਆ, ਪਰ ਕੱਪੜੇ ਲੀੜੇ ਤੇ ਨਹੀਂ ਹੁਣ ਲਾਉਂਦੀ ਹੈਗੀ।
ਸਾਂਭ ਕੇ ਰੱਖ ਦਿਆ ਲੈ ਦੁਪੱਟਾ, ਕੌਣ ਕਹਿ ਵੀ ਇੰਨੇ ਸਾਲਾਂ ਦਾ ਦੁਪੱਟਾ।
ਤੇ 12 ਸਾਲ ਹੋ ਗਏ ਦੇਖ ਲੈ।
ਫੇਰ ਕੋਈ ਸਾਂਭ ਸਾਂਭ ਰੱਖਦੀ ਹੈ ਹਨਾ।
ਹਾਂ, ਸਾਂਭ ਇਹ 'ਚ ਮੈਂ ਉਹ ਵੀ ਨਹੀਂ ਕਰਿਆ।
ਫੇਰ।
ਨਾ ਡਰੈਕਲੀਨ ਕਰਵਾਈ ਆ, ਨਾ ਉਹ ਕਰਿਆ। ਊਂ ਧੋਤਾ ਘਰੇ ਵੀ ਜਿਵੇਂ ਆਈ ਪਿਆ।
ਇਹ ਸੂਟ ਨਾਲ ਤੇਰੇ ਉਹ ਨਹੀਂ ਤੀ ਬੰਦੀ ਇੱਕ ਆਹ ਤੀ ਸੂਟ ਦੀ, ਹਾਂ, ਇੱਕ ਹਾਂ, ਘੱਗਰਾ ਜਿਹਾ ਤੀ।
ਘੱਗਰਾ ਸੀ। ਹਾਂ, ਘੱਗਰੇ ਵਾਲਾ ਸੂਟ ਸੀ ਇਹ। ਉਹ ਇਹਦਾ ਰਿਵਾਜ ਜਿਹਾ ਹੋਇਆ।
ਘੱਗਰਾ ਦੀ ਫਰੋਜੀਆ ਸੂਟ ਆ ਤੇਰਾ ਹਨਾ।
ਹਾਂ, ਉਹਦਾ ਰਿਵਾਜ ਜਿਹਾ ਸੀ ਇਹ ਸੂਟਾਂ ਦਾ।
ਹਾਂ।
ਉਦੋਂ ਦਾ ਗਾ। ਹੋਰ।
ਠੀਕ ਗੱਲ ਹੈ ਜੀ।
ਵਧੀਆ ਸੂਟ।
ਸਿਉਂ ਕੇ ਪਾ ਲਈ ਵਧੀਆ ਸੋਨੂੰ ਹਨਾ ਵੀ ਸੋਹਣਾ ਲੱਗੂਗਾ ਚੱਲ ਜਾਂਦਿਆਂ ਨੂੰ ਮਿਲਦੇ ਨੂੰ ਕੁਛ ਨਹੀਂ ਹੁੰਦਾ। ਮੇਰਾ ਜੀ ਜਾ ਕਰਿਆ ਆ, ਮੈਂ ਕਿਹਾ ਮੈਂ ਸੁਣਿਆ ਕਢਾ ਲਾਂ ਚੱਲ। ਹੁਣ ਮੈਂ ਫੜਾ ਵੀ ਆਵਾਂ ਉਹਨੂੰ, ਕ੍ਰਿਸ਼ਨ ਨੂੰ ਵੀ ਆਇਆ, ਮੈਂ ਕਿਹਾ ਚੱਲ ਮੈਂ ਮਿਲ ਆਉਂਦੀ ਹਾਂ।
ਚੱਲ ਵਧੀਆ, ਕ੍ਰਿਸ਼ਨ ਆਇਆ ਫਿਰ ਉਹ ਵਗ ਜੂਗਾ, ਫਿਰ ਮੈਂ ਉੱਥੋਂ ਆਇਆ ਜਾਊਗਾ।
ਹਾਂ, ਮਿਸਤਰੀ ਰਾਤ ਨੂੰ ਕਹਿੰਦੇ ਮੈਂ ਲੱਗਦਾ ਅੱਜ ਲਿਆਉਂਗੇ ਸਮਾਨ।
ਅੱਜ ਲੱਗ ਜੂਗਾ ਮਿਸਤਰੀ?
ਅੱਜ ਕੱਲ ਨੂੰ ਲੱਗ ਜੂਗਾ, ਅੱਜ ਕਹਿੰਦਾ ਸੀ, ਕਹਿੰਦਾ ਲਿਆਵਾਂਗੇ ਸਮਾਨ।
ਹੂੰ।
ਰੱਬ ਨੇ ਕੰਮ ਹੀ ਵਧਾ ਤਾ ਵਿਚਾਰੇ ਨੂੰ, ਗਏ ਨੂੰ ਤਾਂ ਇੰਨੇ ਦਿਨ ਹੋ ਗਏ ਤੇ ਗਏ ਨੂੰ।
ਹੋਰ।
ਘਰ।
ਆ ਮੀਂਹਾਂ ਜਿਹਾ ਨੇ ਬਾਹਲਾ ਕੰਮ ਖਰਾਬ ਕਰਤਾ।
ਹਾਂ, ਪਿੱਛੇ ਉਹ ਹੋ ਗਿਆ, ਪਾਣੀ ਆ ਗਿਆ, ਆਪਣੇ ਸਲਾਬ ਜੀ ਆ ਗਈ, ਬਾਰ ਬਾਰ ਘਰ ਬਣੀ।
ਹੋਰ।
ਬਾਰ ਬਾਰ।
ਨੁਕਸਾਨ ਹੋ ਗਿਆ।
ਹੋਰ। ਰੱਬ ਨੇ ਤਾਂ ਨਾ ਹੀ ਨਹੀਂ ਲਈ ਐਤਕੀ।
ਹੋਰ। ਹੈ।
ਮੂਹਰੇ ਵਿਆਹ ਹੋਊਗਾ, ਇੱਕ ਦਿਨ ਵਿਆਹ ਚ ਪਾ ਲਈ।
ਬੰਮਣੇ ਵਾਲੇ ਦੇ ਨਾ।
ਹਾਂ।
ਹੋਰ ਵਿਆਹ ਚ।
ਸੂਟ ਤਾਂ ਮਨਦੀਪ ਨੂੰ ਅਖੰਡ ਪਾਠ ਤੇ ਹੀ ਵਧੀਆ ਬਣ ਗਏ ਤੇ।
ਹਾਂ, ਅਖੰਡ ਪਾਠ ਤੇ ਵਧੀਆ ਸੂਟ ਬਣ ਗਏ।
ਹਾਂ, ਜਿਹੜਾ ਅਸੀਂ ਨੇ ਦਿੱਤਾ ਉਹ ਵੀ ਇਹਨੇ ਸਜਾਇਆ ਨਹੀਂ।
ਨਾ, ਸਜਾਇਆ ਨਹੀਂ ਸੂਟ ਤਾਂ।
ਜਿਹੜਾ ਬੰਮਣੇ ਆਏ ਵੀ ਉਹ ਵੀ ਸੋਹਣਾ ਲਿਆਏ ਤੇ ਸੂਟ ਨਾ, ਪੀਲੇ ਰੰਗ ਦਾ।
ਪੀਲੇ ਰੰਗ
ਉਹ ਤਾਂ ਤੂੰ ਉਹਦੀ ਲਾਲ ਪਾ ਲਈ, ਉਹਦੀ ਮੈਂ ਹਲਦੀ ਤੀ।
ਹਾਂ।
ਪੀਲੇ ਪੀਲੇ ਰੰਗ ਦਾ ਬੜਾ ਸੋਹਣਾ ਸੂਟ ਬੰਮਣੇ ਆਇਆ ਦਾ।
ਨਾ, ਹਲਦੀ ਦੇ ਫੰਕਸ਼ਨ ਜੇ ਤੇ ਰਿਵਾਜ ਹੈਗਾ ਇਹ ਸੂਟ ਪਾਉਣ ਦਾ।
ਉਸ ਹੁਣ ਤਾਂ ਕਈ ਸਮਿਆ ਨਹੀਂ। ਹਨਾ।
ਚੱਲ ਇੱਕ ਆਹ ਸਮਿਆ ਲੂੰਗੀ।
ਹਾਂ।
ਸੂਟ ਉਹ ਤਿੰਨ ਚਾਰ ਮੇਰੇ ਲਈ ਮਹਿੰਗੇ ਮਹਿੰਗੇ ਸੂਟ ਪਏ ਨੇ, ਐਤਕੀ ਅਖੰਡ ਪਾਠ ਵੇਲੇ ਦੋ ਦੋ ਹੋ ਗਏ ਸੀ।
ਹਾਂ, ਭੂਆ ਵੀ ਬੜਾ ਸੋਹਣਾ ਲਈ ਸੂਟ ਤਾਂ ਤੈਨੂੰ।
ਹਾਂ, ਉਹ ਵੀ ਵਧੀਆ ਸੀ।
ਰਾਜੀ ਵਾਲਾ ਵੀ ਵਧੀਆ ਸੂਟ।
ਹਾਂ।
ਸੂਟ ਤਾਂ ਤੈਨੂੰ ਬਾਹਲੇ ਵਧੀਆ ਬਣ ਗਏ, ਕੋਈ ਇਹੋ ਜਿਹੀ ਗੱਲ ਨਹੀਂ।
ਸੋਹਣੇ ਨੇ।
ਹਾਂ, ਰਾਜ ਹੋਰਾਂ ਦੇ ਵੀ ਵਧੀਆ ਬਣ, ਹੀਰੋ ਵਾਲੀਆਂ ਦੇ, ਉਹਨਾਂ ਦੇ ਵੀ ਸੋਹਣੇ ਤੇ ਸੂਟ ਤਾਂ।
ਜਦੋਂ ਵਿਆਹ ਹੀ ਜਾਣਗੇ ਕੋਈ ਪ੍ਰੋਗਰਾਮ, ਉਦੋਂ ਸਮਿਆ ਲਿਓ।
ਹੋਰ ਆਏ ਤਾਂ ਉਹੀ ਗੱਲ, ਮੈਂ ਤਾਂ ਹੀ ਨਹੀਂ ਸਿਉਂ ਕੇ ਰੱਖਦੀ, ਮੈਂ ਕਿਹਾ ਜੇ ਕਿਤੇ ਪੈ ਜਾਂਦਾ ਹਨਾ ਸੂਟ, ਫਿਰ ਉਹ ਗੱਲ ਜੀ ਨਹੀਂ ਬਣਦੀ। ਜੇ ਆਪਾਂ ਸਿਉਂ ਕੇ ਪਹਿਲੀ ਵਾਰ ਪਾਈਏ, ਵਧੀਆ ਲੱਗਦਾ।
ਨਾਲੇ ਕਈ ਵਾਰੀ ਭੀੜਾ ਭੀੜਾ ਵੀ ਹੋ ਜਾਂਦਾ ਖੁੱਲਾ ਖਾਲਾ।
ਹੋਰ।
ਤੁਰਤ ਤੇ ਸੰਤਾ ਹੋਇਆ ਠੀਕ ਰਹਿੰਦਾ।
ਨਾ ਰਿਵਾਜ ਆ।
ਇਹਦਾ ਤਾਂ ਭੀੜਾ ਹੁੰਦਾ ਹੀ ਨਹੀਂ, ਭੀੜਾ ਤਾਂ ਬਣਿਆ ਬਣੀ ਹੁੰਦਾ।
ਪਤਾ ਨਹੀਂ ਆਪਦੇ ਦਾ।
ਉਹ ਨਹੀਂ ਭੀੜਾ ਹੁੰਦਾ ਇਹਦੇ, ਮਨਦੀਪ ਦੇ ਭੀੜਾ ਨਹੀਂ ਹੁੰਦਾ।
ਮੇਰੇ ਨਹੀਂ ਹੁੰਦਾ।
ਖੁੱਲਾ ਤਾਂ ਸੱਕ ਨਹੀਂ ਹੋ ਜੇ।
ਉਹ ਮੈਂ ਤਾਂ ਦੇਖ ਲਾ, ਉਹ ਆ ਜਿਹੜਾ ਸ਼ਗਨ ਵਾਲਾ ਸੂਟ ਸੀ, ਉਹ ਵੀ ਪਿਆ ਮੇਰੇ ਲਵੇ ਹਲੇ ਤੱਕ, ਉਹ ਵੀ ਉਹੋ ਜਿਹੀ ਪਿਆ ਗਾ ਹਲੇ ਤੱਕ ਆਉਂਦਾ।
ਤਾਂ ਹੀ ਤਾਂ ਕਹਿੰਦੇ ਆ।
ਕੁਮਾਰੀ ਹੁੰਦੀ ਵਾਲੇ ਸੂਟ ਆਈ ਜਾਂਦੇ ਨੇ ਹਲੇ ਤੱਕ। ਖੁੱਲੇ ਦਾ ਵੀ ਸੱਕ ਹੋਈ ਤੇਰਾ ਐਤਕੀ ਤਾਂ ਭੀੜਾ ਹੀ ਹੋਣ ਲੱਗ ਗਏ ਤੇ ਮੇਰੇ ਸਿਆਲ ਜੇ ਚ।
ਠੀਕ।
ਇੱਕ ਤਾਂ ਗੱਦੇ ਬਾਹਲੇ ਪੋਲੇ ਲਿਆ ਕੇ ਛੱਡ ਵਿੱਚ ਹੀ ਗੁੱਡੀ ਜਾਂਦੇ ਆ।
ਵਿੱਚ ਹੀ ਗੁੱਡੀ ਇੰਨੇ ਪੋਲੇ ਕੀ ਆਖਣ ਹਨਾ।
ਹੋਰ ਜ਼ਿਆਦੇ।
ਬਾਹਲੇ ਪੋਲੇ ਨੇ ਗੱਦੇ ਹਨਾ।
ਹੋਰ ਵਿੱਚ ਹੀ ਬੰਦਾ ਗੁੱਡੀ ਜਾਂਦਾ।
ਹੋਰ ਪੋਲੇ ਨੇ। ਉਹੀ ਲੱਗਦਾ ਮਨਦੀਪ ਬਹੁਤ ਸੋਹਣਾ ਲੱਗੂਗਾ ਸੂਟ।
ਸੋਹਣਾ ਗਾ।
ਵਧੀਆ ਸੂਟ।
ਚਲੋ ਵਧੀਆ।
ਹੱਥ ਦੀ ਸਫਾਈ ਆ ਵਧੀਆ ਉਹ ਹੈਗਾ ਹੁਣ ਆਏ ਹੈਗਾ ਹੁਣ।
ਇਹ ਤਾਂ ਦੇਖ, ਮੈਂ ਇੱਕ ਗੱਲ ਕਹਿਣੀ ਹੈ ਕਿ ਜਿਵੇਂ ਆਹ ਸੂਟ ਪਿਆਗਾ, ਇਹਨੂੰ ਦੇਖ ਕੇ ਤਾਂ ਮੈਂ ਕੱਢ ਦੂੰ।
ਹਾਂ। ਅੱਛਾ।
ਨੇ ਮੈਨੂੰ ਐ ਨਹੀਂ ਪਤਾ ਵੀ ਇਹਨੇ ਵੀ ਕਿਵੇਂ ਪਾਇਆ ਹੈਗਾ, ਇਹਨੂੰ ਮੈਨੂੰ ਪਤਾ ਵੀ ਇਹ ਕਿਵੇਂ ਪਾਇਆ ਹੋਇਆਗਾ।
ਹਾਂ। ਅੱਛਾ, ਤੂੰ ਮੋਬਾਈਲਾਂ ਤੋਂ ਦੇਖ, ਮੋਬਾਈਲਾਂ ਤੋਂ ਦੇਖ।
ਜਿਵੇਂ ਸੇਮ ਇਹੋ ਜਿਹਾ ਕੱਢ ਦੂੰਗੀ। ਮੋਬਾਈਲ ਤੋਂ ਦੇਖਣ ਦੀ ਵੀ ਨਹੀਂ ਲੋੜ, ਮੈਂ ਤੈਨੂੰ ਐਂ ਕੱਢ ਕੇ ਦਿਖਾ ਦੂੰ।
ਹਾਂ, ਅੱਛਾ।
ਜਿਵੇਂ ਆ ਕੱਢਿਆ ਹੋਇਆਗਾ, ਮੈਨੂੰ ਦੇਖ ਕੇ ਇਹ ਚੀਜ਼ ਹੋਵੇ ਮੈਂ ਉਹ ਵੀ ਕੱਢ ਲੂੰ।
ਹਾਂ।
ਇਹਦਾ ਸੂਈ ਦੇ ਵਿੱਚ ਦੀ ਪਾ ਕੇ ਸੂਈ ਤੇ ਬਲਾਮੀਆਂ ਬਟੇ ਦੇ ਕੇ ਫੇਰ ਇਹ ਨੀਚੇ ਦੀ ਤੋਪਾ ਲਗਾਏ, ਆਹ ਚੀਜ਼ ਆਏ ਬਣੀ ਹੋਈ ਹੈਗੀ।
ਆ ਤੈਨੂੰ ਤਾਂ ਹਾਂ। ਹਾਂ।
ਆਹ ਸੂਈ ਦੇ ਲੰਬੇ ਤੋਪੇ ਭਰੇ ਹੋਏ ਨੇ ਉਹ ਗੁੱਟੀਆਂ ਨਾਲ।
ਹਾਂ।
ਇਹ ਤਾਂ ਮੈਂ ਆਪ ਹੀ ਕੱਢਦਾ ਸੂਟ, ਮੈਨੂੰ ਪਤਾ ਨਹੀਂ ਸੀ।
ਤੈਨੂੰ ਫਿਰ ਟਾਈਮ ਨਹੀਂ।
ਇੱਕ ਮਿੰਟ ਟਾਈਮ ਨਹੀਂ ਮਿਲਦਾ ਹੈਗਾ।
ਹਾਂ, ਤੈਨੂੰ ਟਾਈਮ ਨਹੀਂ, ਟਾਈਮ ਦਾ ਤਾਂ ਤੈਨੂੰ ਜਮੀ ਨਹੀਂ ਟਾਈਮ ਹੈਗਾ।
ਹਾਂ, ਇਹ ਤਾਂ ਬਹੁਤ ਆਸਾਨ ਹੈਗੀ ਕਢਾਈ, ਪਰ ਮੈਨੂੰ ਐ ਨਹੀਂ ਪਤਾ ਸੀ ਵੀ ਉਹ ਕਿਵੇਂ ਇਹ ਕੱਢਦੀ ਹੈਗੀ।
ਹਾਂ। ਹਾਂ।
ਹੁਣ ਮੈਨੂੰ ਆ ਦੇਖੇ ਤੋਂ ਪਤਾ ਲੱਗ ਗਿਆ, ਮੈਨੂੰ ਦੇਖ ਕੇ ਚੀਜ਼ ਪਤਾ ਲੱਗ ਜਾਂਦੀ।
ਫਿਰ ਤਾਂ ਇੱਥੋਂ ਕਿਹੜਾ ਕੱਢਿਆ ਜਾਂਦਾ ਪੁੱਤ, ਟਾਈਮ ਨਹੀਂ ਚੱਲਦਾ ਇਹੀ ਚਾਅ ਪੂਰਾ ਕਰ ਲਈ ਚੱਲ ਹੱਥ ਦੀ ਕਢਾਈ ਦਾ।
ਹਾਂ, ਕੱਢਿਆ ਨਹੀਂ ਜਾਂਦਾ। ਹੋਰ
ਹਨਾ ਵੀ ਇਹੀ ਚਾਅ ਪੂਰਾ ਹੋ ਜੂਗਾ ਚੱਲ।
ਦੋ ਘਰਾਂ ਜਿਹਾ ਕਰਕੇ ਔਖਾ ਹੋ ਰਿਹਾ ਗਾ, ਕੁਛ ਉਧਰ ਹੋ ਜਾਣਾ, ਕੁਛ ਉਧਰ ਵਿੱਚ ਖੇਤੀ ਹੈਗੀ।
ਹਾਂ। ਹੋਰ ਡੰਗਰ ਪਸ਼ੂ ਦਾ ਹੋ ਗਿਆ ਵਿੱਚ ਹੀ
ਹੋਰ ਐਂ ਹੋ ਜਾਂਦਾ, ਕਦੇ ਉੱਧਰ ਵਗ ਜਾ, ਕਦੇ ਉੱਧਰ ਆ ਜਾ,
ਹੋਰ
ਸਫਾਈ ਦਾ ਹੋ ਗਿਆ ਹਨਾ ਵੀ।
ਦੋਏ ਪਾਸੇ। ਹਾਂ, ਕੁਛ ਹੁਣ ਇਦੋਂ ਬਾਅਦ ਤਾਂ ਦਿਨ ਵੀ ਛੋਟੇ ਹੋਣਗੇ।
ਹਮ।
ਹੋਰ।
ਮੈਂ ਸਿਉਂਗੀ ਵੀ ਹੁਣ, ਫਿਰ ਪਉ ਮਾਗ ਚ ਸਿਉਂਤਨ ਦਾ ਵੀ ਟਾਈਮ ਮਿਲਦਾ ਹੈਗਾ। ਹੁਣ ਤਾਂ ਘੰਟਾ ਦੋ ਘੰਟੇ ਹਲੇ ਟਾਈਮ ਵਿੱਚ ਹੀ ਕੱਢ ਲਿਆ ਕਰੂੰਗੀ, ਦੋ ਦਿਨਾਂ ਦੀ ਸਿਉਂ।
ਹਾਂ। ਹੁਣ ਤਾਂ ਭਾਂਡੇ ਭੁੰਡੇ ਤੇ ਤੇਰੀ ਮਾਂ ਮਾਂਜ ਜਾਂਦੀ ਆ ਵਧੀਆ, ਇੰਨੇ ਚ ਵੀ ਸਹਾਰਾ ਹੋ ਜੂ ਹਨਾ।
ਹਾਂ, ਹਲੇ ਉਧਰੋਂ ਕਰਦੀ ਹੈਗੀ, ਝਾੜੂ ਵੀ ਲਾ ਦਿੰਦੀ ਹੈ, ਸਾਰੇ ਘਰੇ ਝਾੜੂ ਲਾਉਂਦੀ ਆ, ਭਾਂਡੇ ਮਾਂਜਦੀ ਆ, ਗੋਹਾ।
ਫੇਰ ਭਾਂਡਿਆਂ ਦੀ ਝਾੜੂ ਦਾ ਵੀ ਸਹਾਰਾ ਹੋ ਜਾਂਦਾ, ਗੋਹੇ ਦਾ ਵੀ ਹੋ ਜਾਂਦਾ।
ਹੋਰ ਉਧਰਲੇ ਘਰ ਤਾਂ ਮੈਨੂੰ ਉਹ ਹੈਗਾ ਥੋੜੇ ਕੰਮ।
ਹਾਂ ਭਾਈ ਤਾਂ ਕਹਿੰਦੀ ਜਿਵੇਂ ਕਰਨਵੀਰ ਕਹਿਣਾ ਤੀ ਮਹਾ ਭੂਆ ਆਊਗੀ, ਭੂਆ ਆਊਗੀ, ਹਾਸੀ ਆਈ ਗੱਲ ਹੈ। ਸੱਚੀ ਹਾਸੀ ਆਈ, ਮੈਂ ਕਿਹਾ ਕਰਨਵੀਰ ਹੱਸਿਆ, ਕਹਿੰਦਾ ਭੂਆ ਰਾਤ ਕੱਟੂਗੀ, ਮੈਂ ਕਿਹਾ ਪਤਾ ਨੀ ਮੈਨੂੰ ਤਾਂ ਰਾਤ ਕੱਟੂਗੀ ਕਿੰਨਾ।
ਕਹਿੰਦਾ ਸਾਹਿਬ ਬੇਬੇ ਦਾ ਤਾਂ।
ਕਹਿੰਦਾ ਰਾਤ ਕੱਟ ਲੂਗੀ, ਕਹਿੰਦਾ ਸਾਹਿਬਜੋਤ ਦੀ ਬੇਬੇ ਤਾਂ ਕਹਿੰਦਾ ਮਟਿਆਰ ਆ, ਕਹਿੰਦਾ ਸਾਰੇ ਕੰਮ ਕਰ ਲੂਗੀ।
ਹੋਰ ਕਹਿੰਦਾ ਵੀ ਇੱਧਰ ਮੁਟਿਆਰ ਹੈਗੀ।
ਹਾਂ, ਬੇਬੇ ਦਾ ਕਹਿੰਦਾ ਸਾਹਿਬਜੋਤ ਦੀ ਮੁਟਿਆਰ ਹੈ, ਕਹਿੰਦਾ ਸਾਰੇ ਕੰਮ ਕਰ ਲੈਂਦੀ, ਨਹੀਂ ਤਾਂ ਸਾਹਿਬ ਕਰਨਵੀਰ ਹੱਸੇ ਨਾ ਮੇਰੇ ਨਾਲ ਗੱਲਾਂ ਕਰੇ।
ਹੋਰ ਸੱਚੀ।
ਹਾਂ ਸੱਚੀ ਮੈਂ ਆਈ ਕਾ ਸਾਹਿਬ ਕਰ ਦੇਖ ਲਾਈ ਆ, ਉਹਨੂੰ ਵੀ ਪਤਾ ਮੇਰੀ ਬੇਬੇ ਨੂੰ ਜ਼ਿਆਦਾ ਮਟਿਆਰ ਹੈ, ਕਰਨਵੀਰ ਨੂੰ ਵੀ ਪਤਾ ਹੈ।
ਹੋਰ ਆ ਮੇਰੀ ਮਾਂ ਨੇ ਕਹਿਤਾ ਕ੍ਰਿਸ਼ਨ ਨੂੰ, ਕਹਿੰਦੀ ਜੇ ਕ੍ਰਿਸ਼ਨ ਨੇ ਛੱਡਿਆ ਫਿਰ ਚੀਮਿਆਂ ਤੱਕ ਆ ਬੋਲਦਾ, ਤੂੰ ਕਹੀ ਜੀ ਮਾਂ ਕੀ ਜਿਹੜੀ ਆਪਦੀ ਧੀ ਨੂੰ ਕਹੀ ਜਾਂਦੀ ਆ ਵੀ ਤੂੰ ਵਗ ਜਾ।
ਹਾਂ। ਹਾਂ, ਛੱਡਿਆ ਛੱਡਿਆ ਕਹਿੰਦਾ।
ਆਏ ਗੱਲਾਂ ਵਾਲੀਆਂ ਹੁੰਦੀਆਂ ਨੇ ਉਹਨੂੰ।
ਹਾਂ।
ਹੋਰ ਕਹਿੰਦਾ ਐ ਨਹੀਂ ਕਹਿੰਦੀ ਹੈਗੀ ਵੀ ਤੂੰ ਰਹਿ ਜਾ।
ਆਈ ਹੁੰਦੀ ਆ ਵੀ ਜਵਾਕਾਂ ਨੂੰ ਗੱਲਾਂ ਕੰਨੀ
ਰਹਿ ਜਾ, ਹਾਂ।
ਹੋਰ
ਕਹਿੰਦੀ
ਐਂ ਗੱਲ ਹੁੰਦੀ।
ਆ ਸਾਹਿਬਜੋਤ ਵੀ ਬਹੁਤ ਉਹ ਕਰਦਾ ਗਾ।
ਸਾਹਿਬਜੋਤ ਨੀ ਰਾਤ ਕਰਦਾ ਤੀ, ਕਹਿੰਦਾ
ਹਾਂ।
ਕੀ ਕਰੇ,
ਤੇਰੀ ਦੋਤੀ ਦਾ ਪਿਆਰ ਕਰਦੀ ਆ ਦੋਤੀ ਨੂੰ, ਕਹਿੰਦਾ ਐ ਆ ਦੋਤੀ
ਹਾਂ
ਦੋਤੀ ਦਾ ਪਿਆਰ ਤਾਂ ਕਰਦੀ ਆ, ਮੇਰਾ ਕਰਦੀ ਨਹੀਂ।
ਦੋਤੀ।
ਹਾਂ, ਹਰੇਕ ਨਿਹਾਇਤ ਕਹਿੰਦਾ ਦੋਤੀ ਦੇ ਹੱਕ 'ਚ ਬੋਲਦੀ ਹੈ।
ਹਾਂ, ਪਤਾ ਨੀ ਕੀ ਜੇ ਕਹੀ ਗਿਆ। ਹਾਂ, ਕਹਿੰਦਾ ਦੋਤੀ ਦੀ ਮੇਰ ਕਰਾਉਂਦੀ ਆ ਹਰੇਕ ਗੱਲ 'ਚ।
ਹਾਂ, ਹਰੇਕ ਗੱਲ 'ਚ ਮੇਰੀ ਵੀ ਕਰੇ।
ਮੈਂ ਕਿਹਾ ਮੈਂ ਕੀ ਮੇਰ ਕਰਾਤੀ ਮੈਂ ਉਹਦੀ।
ਹਾਂ।
ਜਵਾਕਾਂ ਨੂੰ ਵੀ ਲੱਗੀ ਜਾਂਦਾ ਰਹਿੰਦਾ ਗਾ।
ਹੋਰ ਆਈ ਆਈ ਐਸੇ ਲੋਟ।
ਸਾਹਿਬਜੋਤ ਰੋਜ਼ ਆਪਦੇ ਬਾਪੂ ਤੋਂ 5 ਰੁਪਏ ਲੈਂਦਾ ਗਾ, ਕਿਤੇ 10 ਰੁਪਏ ਰੋਜ਼ ਲੈਂਦਾ ਗਾ ਡੇਲੀ।
ਹਾਂ।
ਤੇ ਨਵਨੀਤ ਆ ਗਈ, ਉਹਨੂੰ 100 ਰੁਪਇਆ ਦੇਤਾ ਉਹਨੇ, ਮੇਰੇ ਪਾਪੇ ਨੇ।
ਹਾਂ।
ਆ ਉਹਦੇ ਨਾਲ ਆਈ ਜਿੱਦੀ ਗਿਆ ਤੇ ਇਹਨੇ 100 ਰੁਪਇਆ ਦੇ ਕੇ ਮੈਨੂੰ 5 ਰੁਪਏ ਦਿੱਤੇ ਨੇ, 10 ਰੁਪਏ ਦਿੰਦਾ ਇਹਨੂੰ
ਰੱਖੜੀਆਂ ਦਾ ਕਹਿੰਦਾ ਇਹਨੇ 100 ਦੇਤਾ, ਮੈਨੂੰ 10 ਦਿੱਤੇ।
ਅੱਛਾ, ਇਕੱਠਾ ਸਾਦੇ।
ਇਕੱਠਾ 100 ਦੇਤਾ। ਮੈਂ ਤਾਂ 10 ਦਿਨਾਂ ਚ ਖਾ ਜਾਣਾ।
ਕਹਿੰਦਾ ਉਹਨੂੰ ਤਾਂ ਰੱਖੜੀਆਂ ਦੇ ਦਿੱਤੇ ਨੇ।
ਹੋਰ ਕਹਿੰਦਾ ਇਹਨੇ ਤਾਂ ਇਕੱਠਾ 100 ਰੁਪਇਆ ਦੇਤਾ, ਮੈਨੂੰ 10 ਜਾਂ 5।
ਹਾਂ।
ਉਹਨੇ ਲੜੀ ਗਿਆ ਹੱਥਾਂ ਤੱਕ।
ਆ ਵੀ ਇਹਨੂੰ 100 ਰੁਪਏ ਦੇਤਾ।
ਹਾਂ, ਵੀ ਇਹਨੂੰ 100 ਕਿਉਂ ਦੇਤਾ।
ਆਈ ਆ ਜਵਾਕਾਂ ਦਾ ਹਨਾ ਵੀ 100 ਰੁਪਈਆ ਕਿਵੇਂ ਫੜਾਤਾ।
ਹੋਰ 800 ਦੇ 2.5 ਕਿਲੋ ਦਿੰਦੇ ਨੇ, ਲਾ ਗਿਆ ਸੇਬ ਵਾਲਾ।
ਹੈਂ?
ਸੇਬ 100 ਦੇ 2.5 ਕਿਲੋ ਆ ਗਈ ਮੰਡੀ।
ਫਿਰ ਲੈ ਲੈਣਾ ਆਪਾਂ।
ਪਾਏ ਤਾਂ ਹੈਗੇ ਨੇ, ਕੀ ਕਰਨੇ ਨੇ ਅੰਨੇ ਕੇਲੇ ਮੈਂ।
ਹੋਰ।
ਖਰਾਬ ਹੀ ਹੋਊਗਾ।
ਚੰਗਾ, ਉਹ ਤਾਂ ਮੈਂ ਕੱਲ ਲਈ ਤੀ।
ਹੋਰ ਉਹ ਪਏ ਨੇ ਸੇ ਉਹ ਅੱਠ ਨੇ ਕੇਲੇ ਪਏ ਲੋਕ ਹੋਰ ਉਹ ਖਰਾਬ ਹੋ
ਫਿਰ ਸੇ ਉਹ ਲਿਆਇਆ ਸੀ ਕੇਲੇ। ਨਾ ਲੈਣੇ ਦੀ, ਚੱਲ ਲੈ ਗਏ ਨੇ ਪਤਾ।
ਜਾਣਗੇ।
ਉਰੇ ਹਰੇਕ ਚੀਜ਼ ਸਸਤੀ ਹੈ ਨਾ।
ਇਹ ਇੱਧਰ ਸਮਾਣੇ ਵੀ ਨਹੀਂ ਆਉਂਦੀ।
ਮੈਂ ਤਾਂ ਜਦੋਂ ਮਾਲੀ ਉਤਰੀ, ਹੋਰ ਇੱਕ ਦੋ ਤਿੰਨ ਜਣੇ ਖੜੇ ਤੇ ਸੇਵਾਂ ਵਾਲੇ।
ਆਹ ਸਮਾਣੇ ਹਾਂ।
ਮੈਂ ਤਾਂ ਇੱਕ ਗੁਰਸਿੱਖ ਖੜਾ ਸੀ ਟੈਂਪੂ ਲਈ ਵਿਚਾਰਾ ਅੰਮ੍ਰਿਤਧਾਰੀ।
ਹਾਂ।
ਮੈਂ ਤਾਂ ਉਹ ਤੋਂ ਲੈਤੇ ਤੇ।
ਅੱਛਾ।
ਇੱਕ ਤਾਂ 120 ਰੁਪਏ ਕਹਿੰਦਾ ਸੀ, ਇੱਕ 100 ਰੁਪਏ ਕਹਿੰਦੀ, ਇੱਕ 100 ਦੇ 1.5 ਕਿਲੋ ਕਹਿੰਦੀ, ਮੈਂ ਕਿਹਾ 100 ਵਾਲੀ ਪਾ ਦੇ ਮੈਨੂੰ।
ਅੱਛਾ।
ਹਾਂ। ਦੇ ਦੂਜੇ ਵੀ ਕਹਿੰਦੇ ਕੀ ਲੈਣਾ ਮਾਤਾ, ਕੀ ਲੈਣਾ? ਮੈਂ ਕਿਹਾ ਦੇ ਲੈ ਭਾਈ, ਮੈਂ ਤਾਂ ਤੇਰੇ ਲਈ ਆਈ ਹਾਂ ਗੁਰਸਿੱਖ ਦੇ। ਕਹਿੰਦਾ ਲੈ ਮਾਤਾ ਤੈਨੂੰ ਵੀ ਕਹਿੰਦਾ ਇੰਨੇ ਝੁਕਦੀ ਦਿੱਤੇ ਨੇ।
ਹਾਂ।
ਕਹਿੰਦਾ ਆਪਦੇ ਵੱਲ ਵੀ ਆਉਂਦੇ ਹੁੰਦੇ। ਟੈਂਪੂ ਲਾ ਰੱਖਿਆ ਤੂੰ ਉਹਨੇ।
ਅੱਛਾ।
ਕਹਿੰਦੇ ਪਾਣੀ ਵੀ ਮਸਾਂ ਕੱਢਿਆ ਉੱਥੋਂ ਇਸ ਨਾਲ, ਇੰਜਣਾਂ ਨਾਲ ਸੜਕ ਤੋਂ।
ਬਾਈ ਉਹ ਬਾਹਲਾ ਸੀ ਪਾਣੀ।
ਹਾਂ, ਇਹ ਗੱਲਾਂ ਕਰਦੇ ਹਾਂ, ਕਹਿੰਦੇ
ਨੀਵਾਂ ਜ਼ਿਆਦਾ ਹੈ।
ਜਿੱਦੇ ਮੈਂ ਤੇਰਾ ਤੋਂ ਆਈ ਆਂ, ਉਹਦੇ ਇੰਨਾ ਇੰਨਾ ਪਾਣੀ ਬੰਦੇ ਜਿੰਨਾ ਜਿੰਨਾ ਖੜਾ ਸੀ ਤੇ ਬੱਸਾਂ ਪਰਾਂ ਰੁਕ ਗਈਆਂ।
ਇੰਜਣਾਂ ਲਾ ਲਾ ਕਹਿੰਦੇ ਦੋ ਦਿਨ ਇੰਜਣ ਚੱਲਦਾ ਰਿਹਾ ਤਾਂ ਸੜਕ ਸੁਕਾਈ ਆ, ਤੇ ਗੱਲਾਂ ਕਰਦੇ
ਹੋਰ ਹੈਗਾ ਪਾਣੀ ਉੱਥੇ ਨਹੀਂ।
ਅੱਜ ਮਨਦੀਪ ਦੇਖ ਲਾ ਤਾਂ ਆਪਦੀ ਮਾਮੀ ਇਹਨੇ 3 ਮਹੀਨੇ ਆਪਦੀ ਮਾਮੀ ਨੇ ਸਾਂਭ ਸਾਂਭ ਰੱਖੀ ਵਿਚਾਰੀ ਨੇ।
ਹਾਂ, ਆਪ ਤਾਂ ਮੈਨੂੰ ਲਵੇ ਵੀ ਨਹੀਂ ਲਾਇਆ।
ਦੇਖੀ ਤਾਂ ਨਾ, ਮੈਂ ਤਾਂ ਬਿਮਾਰ ਹੋ ਗਈ ਸੀ ਭੈਣੇ ਬਾਹਲੀ।
ਬਿਮਾਰ ਹੋ ਗਈ ਸੀ ਇਹ ਤਾਂ।
ਮੈਂ ਜੀ ਬਿਮਾਰ ਹੋ ਗਈ 3 ਮਹੀਨੇ, ਮੇਰੀ ਭਰਜਾਈ ਨੇ ਸਾਂਭੀ ਮਾਰੇ ਸਲਾ। ਹੁਣ ਜਿਹੜੀ ਉਹ ਬੈਠੀ ਆ, ਮੰਜੇ 'ਚ ਬੈਠੀ ਆ, 3 ਮਹੀਨੇ ਆਏ ਸਾਂਭੀ। ਮੇਰੇ ਭਤੀਜੇ ਕਹਿਣ ਸਾਡੀ ਭੈਣ ਆ, ਸਾਡੀ ਭੈਣ ਆ, ਸਾਡੀ। ਫਿਰ ਹੌਲੀ ਹੌਲੀ ਉੱਥੇ ਹੀ ਦੁਸਹਿਰਾ, ਉੱਥੇ ਹੀ ਦੀਵਾਲੀਆਂ ਹਸਪਤਾਲ ਚ ਲੰਘ ਗਏ ਤੇ ਰਜੀਤ ਸਿੰਘ ਦੇ। ਫਿਰ ਦੇਖੀ ਨਾ, ਫਿਰ ਜਦੋਂ ਇਹਦਾ ਹੌਲੀ ਹੌਲੀ ਮੈਂ ਪਿਆਰ ਆਉਣ ਲੱਗ ਗਿਆ, ਜਿਵੇਂ ਕਮਜ਼ੋਰੀ ਸੀ ਮਨਦੀਪ ਤਾਂ ਬਾਹਲੀ ਕਮਜ਼ੋਰੀ ਸੀ। ਫਿਰ ਬਾਬਾ ਕੋਚਰ ਹੁੰਦਾ, ਮਨਦੀਪ ਤੂੰ ਤਾਂ ਕੀ ਜਾਣਦੀ ਆ, ਬਾਬਾ ਕੋਚਰ ਆਉਂਦਾ ਹੁੰਦਾ ਡਾਲੀ ਨੂੰ, ਉਹ ਆਪਣੇ ਆਥਣ ਵੇ ਵੀ ਆ ਜਾਂਦਾ। ਸਾਰੇ ਮੈਂ ਅੱਠ ਕੁ ਪ੍ਰਸਾਦੇ ਲੈ ਕੇ ਜਾਂਦਾ ਉਹ ਆਥਣ ਵੇ, ਨਾਲੇ ਦੁੱਧ ਲੈ ਜਾਂਦਾ ਦਸੇਰ ਪੱਕਾ ਕਿ ਮੈਂ ਡੰਗਰ ਪਸ਼ੂ ਰੱਖਦੇ ਹੁੰਦੇ। ਬਾਬੇ ਨੂੰ ਕਹਿੰਦੀ, ਬਾਬਾ ਮੈਂ ਤਾਂ ਰੋਣ ਨਹੀਂ ਦਿੰਦੀ, ਡਰਦੀ ਮੈਂ ਰੋਣ ਨਹੀਂ ਦਿੰਦੀ ਵੀ ਕਮਜ਼ੋਰੀ ਵਾਲੀ ਆ, ਸਾਹ ਘੜੀਸ ਕੇ ਨਾ ਵਿਚਾਰੀ ਤਾਂ ਮਰ ਜੇ, ਮੁੱਕ ਜੇ ਕਿਤੇ। ਦੇਖਦੇ ਮੈਂ ਕਿਹਾ, ਬਾਬਾ ਮੈਂ ਤਾਂ ਰੋਣ ਨਹੀਂ ਦਿੰਦੀ ਹੈਗੀ।
ਹਾਂ।
ਵੀ ਕਿਤੇ ਤਾਂ ਸਾਹ ਨਾ ਚੜਾ ਜੇ, ਕੁੜੀ ਮਰ ਨਾ ਜਾਵੇ। ਉਹ ਕਹਿੰਦਾ, ਨਾ ਭਾਈ, ਤੈਨੂੰ ਇੰਨੇ ਖਿੱਲਾਂ ਦੇ ਕੇ ਜਾਂਦਾ ਲੈ। ਨਾ ਭਾਈ, ਇਹ ਮਰਦੀ ਨਹੀਂ, ਤੂੰ ਤਾਂ ਦੇਖੀ ਤਾਂ ਸਹੀ, ਭਾਗ ਨਛੱਤਰ ਵਾਲੀ ਆ, ਮਨਦੀਪ ਦਾ ਤਾਂ ਬਾਹਲਾ ਵੱਡਾ ਭਾਗ ਹੈ। ਬਾਬਾ ਕਹਿੰਦਾ, ਬਾਹਲਾ ਹੀ ਵੱਡਾ ਭਾਗ ਹੈ। ਜਿੱਦੇ ਆਪਦੇ ਸਹੁਰੀ ਜਾਊ ਨਾ, ਬਾਬਾ ਦੀਪ ਸਿੰਘ ਦੇ ਪੱਖਾ ਚੜਾ ਕੇ ਜਾਣਗੇ ਇਹਦੇ ਸਹੁਰੇ, ਬਾਹਲਾ ਵੱਡਾ ਭਾਗ ਨਛੱਤਰ। ਮੈਂ ਕਿਹਾ ਲੈ ਬਾਬਾ ਮੁੱਕ ਗਿਆ ਵਿਚਾਰਾ।
ਹਾਂ।
ਭਰੀ ਜਵਾਨੀ ਮੁੱਕ ਗਿਆ ਚਾਣਚੱਕ। ਮੈਂ ਕਿਹਾ ਜੇ ਬਾਬੇ ਨੂੰ ਕਹਾਂ ਹੁਣ ਹੋਵੇ ਬਾਬਾ, ਮੈਂ ਹੁਣ ਪੁੱਛਾਂ ਬਾਬੇ ਨੂੰ ਵੀ ਆ ਜਾ ਬਾਬਾ, ਮਨਦੀਪ ਕੇ ਘਰੇ ਚੱਲੀਏ। ਸੱਚੀ ਓ ਗੱਲ ਹੈ, ਬਾਬਾ ਸਾਧੂ ਨੂੰ ਮਹਾਤਮਾ ਨੂੰ ਪਤਾ ਹੁੰਦਾ ਭਾਗ ਨਛੱਤਰ ਦਾ। ਭਾਗ ਹੀ ਨਿਰਾਲਾ ਸੁੱਖ ਨਾ ਤੇਰਾ। ਅਬ ਜਿੱਦੇ ਦੀ ਤੂੰ ਉੱਠੀ ਆਂ, ਉੱਥੇ ਨੂੰ ਤੋੜਾ, ਉਰੇ ਨੂੰ ਤੋੜਾ।
ਆਪੋ ਆਪਦੇ ਕਰਮ ਹੁੰਦੇ ਨੇ, ਭਾਗ ਕੋਈ ਜੀਉਂਦੇ ਹੁੰਦੇ ਨੇ ਬਈ, ਇਹ ਤਾਂ ਸਹੀ ਗੱਲ ਹੈ।
ਫਰਕ ਆ ਭਾਗ ਦਾ ਡੰਗਰ ਪਸ਼ੂ ਦਾ ਜੇ ਕੋਈ ਡੰਗਰ ਪਸ਼ੂ ਭਾਗਾਂ ਵਾਲਾ ਹੁੰਦਾ, ਇੱਕੋ ਨੂੰ ਉਹਨੂੰ ਭਾਗਾਂ ਵਾਲੇ ਨੂੰ ਵੇਚਦੇ, ਮਗਰ ਵੱਧ ਹੀ ਨਹੀਂ ਹੁੰਦਾ।
ਹਾਂ, ਹੁੰਦਾ ਗਾ। ਹਾਂ।
ਡੰਗਰ ਪਸ਼ੂ ਦਾ ਵੀ ਭਾਗ ਹੁੰਦਾ, ਭਾਗ ਹਰ ਇੱਕ ਸੰਦ ਵੀ ਭਾਗ ਆ।
ਆ ਸੰਦ ਦਾ ਵੀ ਭਾਗ ਹੁੰਦਾ।
ਕਾਸੀ ਕਹਿੰਦੇ ਸਾਡੀ ਬਲੈਰੋ ਗੱਡੀ ਆ।
ਦਾ ਭਾਗ ਆ ਦੇਖ, ਸੰਦ ਦਾ ਵੀ ਭਾਗ ਹੁੰਦਾ।
ਹੋਰ ਜਿੱਦੇ ਦਾ ਗੱਡੀ ਲਿਆਂਦੀ, ਦੇ ਲੈ ਕਿੰਨੇ ਭਾਗ ਲੱਗ ਗਏ ਨਾ, ਕਿੰਨਾ ਲੋਹਾ ਘਰੇ ਆ ਗਿਆ।
ਹਾਂ, ਇਹ ਭਾਗਾਂ ਵਾਲੀ ਆਪਾਂ ਕਹਿੰਦੇ ਨੇ ਆ। ਹੁਣ ਬਲੈਰੋ ਨੂੰ ਤੁਸੀਂ ਕਹਿੰਦੇ ਜਮਾ ਚਾਹੇ ਵਿਹਲੀ ਖੜੀ ਰਹੇ, ਅਸੀਂ ਵੇਚਦੇ ਨਹੀਂ।
ਹਾਂ, ਉਹਨੂੰ ਨਹੀਂ ਵੇਚਦੇ ਹੈਗੇ।
ਭਾਗਾਂ ਵਾਲੀ।
ਜਿੰਨਾ ਤੱਕ ਅਸੀਂ ਜਿਉਂਦੇ ਆ, ਦੋ ਇੰਜੀ ਅੰਦਾ ਤੱਕ ਤਾਂ ਅਸੀਂ ਉਹ ਗੱਡੀ ਵੇਚਦੇ ਨੀ। ਬਾਅਦ ਚ ਕਿਸੇ ਨੇ ਦੇਖਿਆ ਨਹੀਂ ਨਾ।
ਹਾਂ, ਗੱਲ ਸੱਚੀ ਹੈ।
ਹੋਰ।
ਸੰਦ ਦਾ ਵੀ ਭਾਗ ਹੁੰਦਾ ਬਈ।
ਸਾਹਿਬ ਨੂੰ ਕਿਹਾ ਕਰਾਂਗੇ, ਇਹ ਗੱਡੀ ਨਾ ਵੇਚੀਂ ਪੁੱਤ।
ਹਾਂ, ਸੰਦ ਦਾ ਵੀ ਭਾਗ ਹੁੰਦਾ।
ਇਹ ਸਾਡੀ ਭਾਗਾਂ ਵਾਲੀ ਗੱਡੀ ਆ ਗਈ।
ਭਾਗ ਨਛੱਤਰ ਹੁੰਦਾ ਗਾ, ਹਾਂ।
ਜੇ ਜਮਾ ਵਿਹਲੀ ਖੜੀ ਰਹੇ, ਕੱਪੜਾ ਪਾ ਕੇ ਖੜਾਉਣੀ ਪੈ ਗਈ, ਪਰ ਉਹ ਗੱਡੀ ਨੂੰ ਨਹੀਂ ਕਦੇ ਵੇਚਦੇ। ਬਾਹਲੇ ਭਾਗਾਂ ਵਾਲੀ ਗੱਡੀ ਹੈ ਵਿਚਾਰੀ।
ਲੈ ਲੈ ਭੈਣੇ, ਜੇ ਆਇਆ ਆਪਾਂ ਕਹਿੰਦੇ ਜੇ ਕਿਸੇ ਦਾ ਸੂਟ ਪਸੰਦ ਆ ਸਾਡੀ ਮਨਦੀਪ ਨੂੰ, ਉਹ ਕਰਦੇ, ਅਸੀਂ ਕਢਾ ਕੇ ਦੇ ਦਾਂਗੇ, ਹਨਾ ਵੀ।
ਕੋਈ ਕਮੈਂਟ ਕਰਕੇ ਦੱਸ ਦਿਓ ਭਾਈ,
ਕਰਕੇ ਦੱਸ ਦਿਓ, ਅਸੀਂ ਕਢਾ ਦਾਂਗੇ, ਹਨਾ ਵੀ।
ਹਾਂ, ਸੂਟ ਬਹੁਤ ਸੋਹਣਾ ਕੱਢਿਆ ਹੋਇਆ ਹੈਗਾ, ਐ ਨਹੀਂ ਹੈਗਾ ਵੀ ਸਫਾਈ ਪੂਰੀ ਹੈਗੀ।
ਹਾਂ, ਕਢਾ ਕੇ ਦੇ ਦਾਂਗੇ ਇਹਦੇ, ਹਨਾ ਵੀ।
ਹੱਥ ਦੀ ਕਢਾਈ ਆ ਸਾਰੀ, ਮਸ਼ੀਨੀ ਕਢਾਈ ਨਹੀਂ ਹੈਗੀ, ਹੱਥ ਦੀ ਕਢਾਈ ਹੈਗੀ।
ਹਾਂ।
ਵਧੀਆ ਸੋਹਣਾ ਸੂਟ ਆ।
ਹਾਂ, ਚੱਲ ਚੰਗਾ ਭਾਈ, ਸਿਉਂ ਕੇ ਪਾ ਲਈ ਆਪਦਾ।
ਹੋਰ।
ਚੱਲ ਠੀਕ ਠਾਕ ਆ, ਵਧੀਆ।